ਕੀ ਨਾਮ ਤੁਹਾਡਾ ਹਾਂ ਮੇਰਾ ਨਾਮ ਰਵਿੰਦਰ ਸਿੰਘ ਜੀ ਮੈਂ ਮੁਖ ਅਧਿਆਪਕ ਪਿਛਲੇ ਸਾਲ ਸਤੰਬਰ ਚ ਜੁਆਇਨ ਕੀਤਾ ਹੂਰੇ ਉਹ ਦੌਰ ਮੁਖ ਰਿਆ ਕਰੋ ਕੀ ਘਟਨਾ ਹੋਈ ਹੈ ਜੀ ਸਕੂਲ ਦੇ ਵਿੱਚ ਸਵੇਰੇ ਜਦ 6:40 ਤੇ ਸੇਵਾਦਾਰ ਆਏ ਤਾਂ ਪਤਾ ਲੱਗਾ ਕਿ ਸਟੋਰੀ ਹੋ ਗਿਆ ਨਾ ਸਾਰਾ ਲੋਕ ਵਗੈਰਾ ਟੁੱਟੇ ਦੇਖ ਕੇ ਇਹਨਾਂ ਨੇ ਸਾਨੂੰ ਉਸ ਸਮੇਂ ਅਧਿਆਪਕਾਂ ਨੂੰ ਸਾਡੇ ਮੇਰੇ ਕੋਆਰਡੀਨੇਟ ਨੇ ਜਿਹੜੇ ਇਹਨਾਂ ਨੂੰ ਮੈਨੂੰ ਇੰਟੀਮੀਟ ਕੀਤਾ ਅੱਗੇ ਦੇਖਿਆ ਜੋ ਚਲੋ ਮੇਰੇ ਨਾਲ ਦੇ ਦੇ ਆਪਣਾ ਜਿਹੜਾ 112 ਤੇ ਫੋਨ ਕਰਤਾ ਫਿਰ ਚੋਰੀ ਦਾ ਕਾਫੀ ਸਮਾਨ ਸਾਡਾ ਚਲਾ ਗਿਆ ਕਿੰਨੇ ਕਦਾ ਸਮਾਨ ਹੋਰ ਕੀ ਕੀ ਚੋਰੀ ਹੋਇਆ ਲਗਭਗ ਸਾਡੇ 2 LED ਸਾਊਂਡ ਸਿਸਟਮ ਤੇ ਨਵਾਂ ਲਿਆ ਸੀ ਤੇ ਹੈੱਡਫੋਨ ਵਗੈਰਾ ਉਹ ਸੀ ਕਿ ਇਹ ਚੋਰੀ ਹੋਇਆ ਤੇ ਅਦੀ ਕੈਮਰਾ ਦੀ ਡੀਵੀਆ ਤੇ ਫ੍ਰੀਜ਼ਰ ਦੀ ਮੋਟਰ ਸੀ ਇਹ ਚੋਰੀ ਹੋ ਗਿਆ ਤੇ ਲਗਭਗ 4 ਸਵਾ ਲੱਖ 1.5 ਲੱਖ ਦਾ ਸਮਾਨ ਹੈ ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ ਸਾਨੂੰ ਸਵੇਰੇ 7 ਵਜੇ ਸੂਚਨਾ ਮਿਲ ਗਈ ਸੀ ਤੁਸੀਂ ਤਰੰਤ ਆ ਗਏ ਇੱਕ ਦੋ ਹਾਂਜੀ ਟ੍ਰਾਂਸਪੋਰਟ ਦੇ ਪੁਲਿਸ ਨੂੰ ਸੂਚਿਤ ਕਰਤਾ ਹਾਂਜੀ ਪੁਲਿਸ ਨੂੰ 112 ਤੇ ਜੇ ਸੂਚਿਤ ਕਰਤਾ ਸੀ ਉਹ ਵਿਜ਼ਿਟ ਕਰ ਗਏ ਨੇ ਉਸ ਤੋਂ ਬਾਅਦ ਫਿਰ ਮੁਲਾਜ਼ਮ ਆ ਕੇ ਚਲੇ ਗਏ ਹਾਂ ਕੀ ਇੱਥੇ ਕੋਈ ਚੌਂਕੀਦਾਰ ਜਨਾਬ ਨਹੀਂ ਨਹੀਂ ਰਾਤ ਦਾ ਚੌਂਕੀਦਾਰ ਕੋਈ ਨਹੀਂ ਸਨਾਂ ਇਹ ਸਾਰੇ ਸਕੂਲਾਂ ਚ ਨਹੀਂ ਹੈਗੇ ਜੇ ਤੁਹਾਡੇ ਸਕੂਲ ਚ ਨਹੀਂ ਇਹ ਪ੍ਰਾਇਮਰੀ ਸਕੂਲ ਚ ਕਿਸੇ ਚ ਵੀ ਨਹੀਂ ਹੈ ਤਾਂ ਫਿਰ ਸਕੂਲ ਦੀ ਜਿਵੇਂ ਹੁਣ ਛੁੱਟੀਆਂ ਹੋਈਆਂ ਦੇਖ ਰੇ ਕੋਣ ਕਰਦਾ ਛੁੱਟੀਆਂ ਦੇਖ ਰੇ ਕਿ ਪਿੱਛੇ ਪਿਛਲੇ ਸਮੇਂ ਸਰਕਾਰ ਵੱਲੋਂ ਸੇਵਾਦਾਰ ਰੱਖੇ ਗਏ ਨੇ ਉਹਨਾਂ ਦਾ ਇੱਕ ਡਿਊਟੀ ਹੈ ਵੀ ਸਾਡੇ ਬਰਾਬਰ ਹੀ ਹੈ ਵੀ 8 ਤੋਂ 2 ਜੋ ਸਕੂਲ ਟਾਈਮ ਹੈ ਉਹਦੇ ਵਿੱਚ ਆ ਇਹ ਫਿਰ ਸੇਵਾਦਾਰ ਚਲੋ ਇਹਨਾਂ ਨੂੰ ਇਹ ਕਹਤਾ ਜੀ ਵੀ ਤੁਸੀਂ ਪਾਣੀ ਪਾ ਦਿਓ ਪਲਾਂਟਸ ਲੱਗੇ ਨੇ ਇਹ ਦਿਨ ਦੇ ਸਮੇਂ ਬਾਅਦ ਪਾਣੀ ਪਾ ਕੇ ਚੱਲ ਜਾਂਦੇ ਸੀ ਹਾਂ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਸੰਜੀਤ ਕੁਮਾਰ ਈਟੀਟੀ ਦੇ ਆਪਕੋ ਸਰਕਾਰੀ ਪ੍ਰੈਮ ਸੁਖਲਾੜ ਜੀ ਕੀ ਮਾਮਲਾ ਹੋਇਆ ਸਕੂਲ ਦੇ ਵਿੱਚ ਸਕੂਲ ਦੇ ਵਿੱਚ ਜਦੋਂ ਮੈਂ ਸਵੇਰੇ ਆਪਣੇ ਘਰੇ ਸੀ ਮੇਰੇ ਕੋਲ ਸਾਡੇ ਸੇਵਾਦਾਰ ਜੀ ਸਕੂਲ ਚ ਆਏ ਨੇ ਬਾਹਰਲਾ ਗੇਟ ਖੁੱਲਾ ਸੀਗਾ ਇਹਨਾਂ ਨੇ ਦੇਖਿਆ ਸਕੂਲ ਦਾ ਗੇਟ ਖੁੱਲਾ ਤੇ ਅੰਦਰ ਆਏ ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜ਼ੇ ਭੰਨੇ ਹੋਏ ਸੀ ਇਹਨਾਂ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਫੋਨ ਕਰਕੇ ਦੱਸਿਆ ਵੀ ਸਰ ਵੀ ਆਪਣੇ ਸਕੂਲ ਦੇ ਵਿੱਚ ਦਰਵਾਜ਼ੇ ਆਪਣੇ ਭੰਨੇ ਹੋਏ ਨੇ ਲੱਗਦਾ ਚੋਰੀ ਹੋ ਗਈ ਤੇ ਉਹਨੇ ਇਹਨਾਂ ਨੇ ਫੋਨ ਤੋਂ ਤੁਰੰਤ 10 ਮਿੰਟ ਦੇ ਅੰਦਰ 10 ਮਿੰਟ ਦੇ ਵਿੱਚ ਮੈਂ ਸਕੂਲ ਪਹੁੰਚ ਗਿਆ ਦੇਖਿਆ ਸਕੂਲ ਦੇ ਵਿੱਚ ਦੋ LEDS DVR ਕੈਮਰੇ ਵਾਲਾ ਤੇ ਜਿਹੜਾ ਸਾਡਾ ਸਕੂਲ ਦਾ ਫ੍ਰਿਜ ਹੈਗਾ ਫ੍ਰਿਜ ਦੇ ਵਿੱਚੋਂ ਕੰਪਰੈਸ਼ਨ ਤੇ ਹੋਰ ਅਲਮਾਰੀ ਦੀ ਫਰੋਲਾ ਫਰਾਲੀ ਤੇ ਉਹਦੇ ਵਿੱਚੋਂ ਸਾਡਾ ਸਾਡੇ ਸਕੂਲ ਚ ਇੱਕ ਲਿਸਨਿੰਗ ਲੈਬ ਦਾ ਸਮਾਨ ਅਸੀਂ ਅਲੱਗ ਤੋਂ ਕੱਢ ਕੇ ਰੱਖਿਆ ਸੀਗਾ ਉਹ ਸਾਰਾ ਸਮਾਨ ਲੈ ਕੇ ਤੇ ਸਾਊਂਡ ਸਿਸਟਮ ਸੀ ਬੱਚੇ ਨੂੰ ਮਾਰਨਿੰਗ ਅਸੈਂਬਲੀ ਕਰਾਉਣ ਲਈ ਉਹ ਸਾਰਾ ਸਾਊਂਡ ਸਿਸਟਮ ਲੈ ਗਿਆ ਤੇ ਕਾਫੀ ਸਾਡੇ ਸਕੂਲ ਦਾ ਹੈਗਾ ਜਿਹੜਾ ਨੁਕਸਾਨ ਹੋਇਆ ਸੋ ਤਿੰਨੇ ਕ ਦਾ ਨੁਕਸਾਨ ਹੋ ਗਿਆ ਹੁਣ ਨੀਅਰ ਬਾਊਟ ਹੋਊਗਾ ਇਹ ਆਪਣੇ ਲੱਖ ਲੱਖ ਰੁਪਏ ਨੀਅਰ ਬਾਊਟ ਸਮਾਨ ਦਾ ਨੁਕਸਾਨ ਹੋਗਾ ਇਹ ਮੈਂ ਅਪ੍ਰੋਕਸੀਮੇਟਲੀ ਲਈਏ ਬਾਕੀ ਦੋ LEDਸ ਹੋ ਗਏ ਆ DVR ਹੋ ਗਿਆ ਕੈਮਰੇ ਦਾ ਤੇ ਲਿਸਨਿੰਗ ਲੈਬ ਦਾ ਸਿਸਟਮ ਸਾਰਾ ਲੈ ਗਏ ਤੇ ਪੁਲਿਸ ਨੂੰ ਸੂਚਿਤ ਕਰਤਾ ਜੀ ਪੁਲਿਸ ਨੂੰ ਮੈਂ ਤੁਰੰਤ ਜਦੋਂ ਮੇਰੇ ਕੋਲ ਫੋਨ ਆਇਆ ਸਾਡੇ ਸ਼ਿਵਾਦਾ ਦਾ ਮੈਂ 112 ਨੰਬਰ ਤੇ ਕਾਲ ਕੀਤੀ ਸੀ ਤੇ ਕਾਲ ਕਰਕੇ ਉਹਨਾਂ ਨੂੰ ਮੈਂ ਰਿਪੋਰਟ ਲਖਾਤੀ ਸੀ ਉਹਨਾਂ ਨੇ ਵਿਦਨ 15 ਮਿੰਟ ਚ ਸਾਡੇ ਕੋਲ ਕੁਚੇ ਸਿੰਘ ਜੀ ਨੇ 112 ਤੋਂ ਆ ਕੇ ਵਿਜ਼ਿਟ ਕਰਕੇ ਸੀ ਇਹ ਦੇਖ ਕੇ ਕਹਿੰਨੇ ਸਾਰਾ ਤੇ ਉਸ ਤੋਂ ਬਾਅਦ ਉਹਨੇ ਕਿਹਾ ਵੀ ਤੁਸੀਂ ਆਪਣੇ ਵੱਲੋਂ ਇੱਕ ਐਪਲੀਕੇਸ਼ਨ ਭੇਜ ਦਿਓ ਹੁਣ ਅਸੀਂ ਐਪਲੀਕੇਸ਼ਨ ਲਿਖ ਰਹੇ ਆ ਤੇ ਸਾਡੇ ਇਹ ਟਿਪਿੰਟ ਦੇ ਮੈਂਬਰ ਨੇ ਪੰਚਾਇਤ ਮੈਂਬਰ ਸਾਰੇ ਉਹ ਆਗੇ ਗਏ ਨੇ ਉਸ ਦਿਵਾਰ ਅਸੀਂ ਸਕੂਲ ਜਾਵਾਂਗੇ ਉਹਨਾਂ ਨੂੰ ਕਾਰਵਾਈ ਲਈ ਕਹਾਂਗੇ ਸਕੂਲ ਦੇ ਵਿੱਚ ਕੋਈ ਚੌਕੀਦਾਰ ਤਨਤ ਨਹੀਂ ਹੁੰਦੀ ਨਹੀਂ ਸਕੂਲ 'ਚ ਕੋਈ ਚੌਕੀਦਾਰ ਨਹੀਂ ਹੈ ਸਾਡੇ ਕੋਲ ਪੋਸਟ ਨਹੀਂ ਹੈ ਚੌਕੀਦਾਰ ਦੀ ਆ ਪੋਸਟੇ ਹੀ ਨਹੀਂ ਹੁੰਦੀ ਸਕੂਲ ਦੇ ਵਿੱਚ ਨਹੀਂ ਪ੍ਰਾਇਮਰੀ ਵਿੰਗ 'ਚ ਨਹੀਂ ਮੇਰੇ ਕੋਲ ਨਹੀਂ ਹੈਗਾ ਸਾਡੇ ਕੋਲ ਔਰ ਜਿਹੜੇ 4th ਕਲਾਸ ਸੇਵਾਦਾਰ ਵਗੈਰਾ ਉਹ ਸਕੂਲ ਦੇ ਵਿੱਚ ਗੇੜਾ ਗੂੜਾ ਮਾਰਦੇ ਰਹਿੰਦੇ ਹਾਂ ਹਾਂਜੀ ਬਿਲਕੁਲ ਉਹ ਬੂਟੇ ਨੂੰ ਪਾਣੀ ਦੇਣਾ ਹੋਰ ਸਫਾਈ ਦਾ ਧਿਆਨ ਰੱਖਣ ਲਈ ਉਹ ਸਕੂਲ 'ਚ ਚੱਕਰ ਲਾਉਂਦੇ ਰਹਿੰਦੇ ਆ ਇਹ ਫਸਟ ਟਾਈਮ ਚੋਰੀ ਹਾਂਜੀ ਇਹ ਤਾਂ 15 ਸਾਲ 14 ਸਾਲ ਪਹਿਲਾਂ ਚੋਰੀ ਹੁੰਦੀ ਸੀ ਜਿੱਦੇ ਸਕੂਲ ਦੇ ਥੋੜਾ ਮਤਲਬ ਕੈਮਰੇ ਵਗੈਰਾ ਲੱਗੇ ਨੇ ਤਾਂ ਉਸ ਤੋਂ ਬਾਅਦ ਫਸਟ ਟਾਈਮ ਹੋਈ ਆ ਬੰਦਾ ਈਵੀਆਰ ਨਾਲ ਲੈ ਕੇ ਡੀਵੀਆਰ ਨਾਲ ਲੱਗੇ ਕੈਮਰੇ ਕਿੰਨੇ ਕੈਮਰੇ ਚੋਰੀ ਹੋਏ ਨੇ ਸਾਡੇ ਕੋਲ 8 ਕੈਮਰੇ ਲੱਗੇ ਨੇ ਸਕੂਲ ਦੇ ਵਿੱਚ ਸਾਰੇ ਹੀ ਕੱਢੇ ਨਹੀਂ ਕੈਮਰੇ ਨਹੀਂ ਲੈ ਕੇ ਗਏ ਗੱਲ ਡੀਵੀਆਰ ਲੈ ਕੇ ਕੈਮਰੇ ਸਾਡੇ ਲੱਗੇ ਹੋਏ ਨੇ ਸਾਰੇ ਸਕੂਲ 'ਚ ਆਪਣੇ ਸਬੰਧਤ ਅਧਿਕਾਰੀਆਂ ਨੂੰ ਤੁਸੀਂ ਸੂਚਿਤ ਕਰਤਾ ਬਸ ਉਹਨਾਂ ਨੂੰ ਉਹਨਾਂ ਨੂੰ ਜਾਣਕਾਰੀ ਸੀ ਦੇ ਰਿਹਾ ਲਿਟਰਨ ਐਪਲੀਕੇਸ਼ਨ ਲਿਖ ਰਹੇ ਹਾਂ ਲਿਟਰਨ ਇਨਫੋਰਮੇਸ਼ਨ ਉਹਨਾਂ ਦੇ ਦਾਂਗੇ